ਪੰਜਾਬ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ CBI ਨੇ ਮੋਹਾਲੀ ਦੇ ਵਿੱਚ ਉਹਨਾਂ ਦੇ ਆਫਿਸ ਦੇ ਵਿੱਚੋਂ ਰਿਸ਼ਵਤ ਦੇ ਕੇਸ ਵਿੱਚ ਅਰੈਸਟ ਕੀਤਾ। CBI ਨੇ ਪੂਰੀ ਫੀਲਡਿੰਗ ਲਗਾ ਕੇ DIG ਨੂੰ ਅਰੈਸਟ ਕੀਤਾ। ਜਦ DIG ਦੇ ਵਿਚੋਲੀਏ ਨੇ ਚੰਡੀਗੜ੍ਹ ਦੇ ਸੈਕਟਰ ਇੱਕੀ ਦੇ ਵਿੱਚ ਸਕ੍ਰੈਪ ਕਾਰੋਬਾਰੀ ਆਕਾਸ਼ ਬੱਤਾ ਤੋਂ ਰਿਸ਼ਵਤ ਲਈ, ਤਾਂ CBI ਨੇ ਉਹਨਾਂ ਤੋਂ DIG ਨੂੰ ਕਾਲ ਕਰਵਾਈ। ਵਿਚੋਲੀਏ ਨੇ ਕਿਹਾ ਰਿਸ਼ਵਤ ਦੇ ਅੱਠ ਲੱਖ ਮਿਲ ਗਏ ਨੇ। ਇਸ ਤੋਂ ਬਾਅਦ DIG ਨੇ ਵਿਚੋਲੀਏ ਤੇ ਕਾਰੋਬਾਰੀ ਨੂੰ ਰਿਸ਼ਵਤ ਦੀ ਰਕਮ ਸਮੇਤ ਆਪਣੇ ਮੋਹਾਲੀ ਆਫਿਸ ਆਉਣ ਨੂੰ ਕਿਹਾ। ਇਸ ਤੋਂ ਬਾਅਦ CBI ਵੀ ਦੋਹਾਂ ਦੇ ਨਾਲ ਆਫਿਸ ਪਹੁੰਚ ਗਈ। DIG ਨੇ ਜਿਵੇਂ ਹੀ ਰਿਸ਼ਵਤ ਦੀ ਰਕਮ ਲਈ, CBI ਨੇ ਉਸ ਨੂੰ ਫੜ ਲਿਆ। ਇਸ ਤੋਂ ਬਾਅਦ DIG ਨੂੰ ਸੀਕ੍ਰੀਟ ਲੋਕੇਸ਼ਨ ਤੇ ਲੈ ਗਏ। ਚੰਡੀਗੜ੍ਹ ਅਤੇ ਦਿੱਲੀ ਦੀ CBI ਟੀਮਾਂ ਨੇ ਤੁਰੰਤ DIG ਦੇ ਸਾਰੇ ਠਿਕਾਣਿਆਂ ਤੇ ਰੇਡ ਕਰ ਦਿੱਤੀ। DIG ਦੀ ਚੰਡੀਗੜ੍ਹ ਸੈਕਟਰ ਚਾਲੀ ਦੀ ਕੋਠੀ ਦੇ ਵਿੱਚੋਂ ਪੰਜ ਕਰੋੜ ਤੋਂ ਜ਼ਿਆਦਾ ਕੈਸ਼, ਡੇਢ ਕਿਲੋ ਸੋਨੇ ਦੇ ਗਹਿਣੇ, ਲਗਜ਼ਰੀ ਘੜੀਆਂ, ਗੱਡੀਆਂ, ਪ੍ਰਾਪਰਟੀ ਦੇ ਦਸਤਾਵੇਜ਼, ਪਿਸਟਲ, ਰਿਵਾਲਵਰ, ਵਿਦੇਸ਼ੀ ਸ਼ਰਾਬ ਤੱਕ ਮਿਲੀ ਹੈ। ਸੋ ਦੱਸ ਦਈਏ ਕਿ CBI ਦੇ ਚੰਡੀਗੜ੍ਹ ਪੁਲਿਸ ਥਾਣੇ ਵਿੱਚ ਜਿਹੜੀ ਦਰਜ ਐਫ ਆਈ ਆਰ 'ਚ ਕਿਹਾ ਗਿਆ, ਗਿਆਰਾਂ ਅਕਤੂਬਰ ਨੂੰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਮੰਡੀ ਗੋਬਿੰਦਗੜ੍ਹ ਦੇ ਆਕਾਸ਼ ਬੱਤਾ ਨੇ ਸ਼ਿਕਾਇਤ ਦਿੱਤੀ ਹੈ। ਇਹਦੇ ਵਿੱਚ ਕਿਹਾ ਗਿਆ, DIG ਨੇ ਆਪਣੇ ਵਿਚੋਲੀਏ ਦੇ ਜ਼ਰੀਏ ਰਿਸ਼ਵਤ ਦੀ ਮੰਗ ਕੀਤੀ। ਇਸ ਦੇ ਬਦਲੇ ਸਰਹੰਦ ਵਿੱਚ ਉਹਨਾਂ ਦੇ ਖਿਲਾਫ ਦੋ ਹਜ਼ਾਰ ਤੇਈ ਚ ਦਰਜ ਐਫ ਆਈ ਆਰ ਨੰਬਰ ਇੱਕ ਸੌ ਪਚਵੰਜਾ 'ਚ ਕੋਈ ਵੀ ਪੁਲਿਸ ਕਾਰਵਾਈ ਨਾ ਹੋਣ ਦਾ ਭਰੋਸਾ ਦਿੱਤਾ ਗਿਆ। ਇਹ ਵੀ ਕਿਹਾ ਗਿਆ, ਇਸ ਤੋਂ ਬਾਅਦ ਉਹ ਆਪਣਾ ਸਕ੍ਰੈਪ ਬਿਜ਼ਨਸ ਆਸਾਨੀ ਨਾਲ ਕਰ ਸਕਦਾ ਹੈ। ਸੋ ਦੱਸ ਦਈਏ ਕਿ ਐਫ ਆਈ ਆਰ ਦੇ ਵਿੱਚ ਪੰਜ ਵੱਡੀਆਂ ਗੱਲਾਂ ਨੇ। DIG ਨੇ ਆਪਣੇ ਵਿਚੋਲੀਏ ਦੇ ਜ਼ਰੀਏ ਰਿਸ਼ਵਤ ਦੀ ਮੰਗ ਕੀਤੀ, ਮੰਥਲੀ ਪੇਮੈਂਟ ਮੰਗ ਰਹੇ ਸਨ, ਜਿਹਨੂੰ ਸੇਵਾ ਪਾਣੀ ਕਿਹਾ। ਪੈਸੇ ਨਾ ਦੇਣ ਤੇ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦਿੱਤੀ। ਪੁਰਾਣੀ ਐਫ ਆਈ ਆਰ ਨੂੰ ਸੈਟਲ ਕਰਨ ਬਦਲੇ ਅੱਠ ਲੱਖ ਰੁਪਏ ਮੰਗੇ। DIG ਭੁੱਲਰ ਨੇ ਵਿਚੋਲੀਏ ਨੂੰ WhatsApp ਕਾਲ ਕੀਤੀ ਸੀ। ਸੋ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਤਿੰਨ ਬੈਗ, ਦੋ ਅਟੈਚੀਆਂ ਦੇ ਵਿੱਚ ਨੋਟ ਸਨ। CBI ਨੂੰ ਵਿਦੇਸ਼ੀ ਸ਼ਰਾਬ, ਰਿਵਾਲਵਰ, ਲਗਜ਼ਰੀ ਗੱਡੀਆਂ ਵੀ ਮਿਲੀਆਂ ਨੇ। ਕਰੋੜਾਂ ਦਾ ਕੈਸ਼ ਹੈ ਜਿਹੜਾ ਘਰੋਂ ਮਿਲਿਆ। Bureau report, Ludhiana live.